ਏਡੀ ਗੀ ਰੈਂਜ ਆ ਵੀਰੇ ਟੀ-ਸ਼ਰਟ ਦੀ ਇਹ 350 ਦਿੱਕਾ ਬਈ 350 ਦੇ 2 ਇੱਕ ਹਾਂਜੀ ਅੱਛਾ 700 ਦੇ 2 ਸ਼ੋਰ ਲੋ ਕਰ ਦੋ ਵੀਰੇ ਫਿਰ ਐਸਾ ਇੱਕ ਨਾ ਇੰਨਾ ਹਾਸਤੇ ਦਿਖਾ ਦੋ ਲੋ ਦੇਖ ਲੋ ਵੀਰੇ ਮੈਂ ਨਹੀਂ ਲੈਣੀ ਮੇਰੇ ਕੋਲ ਤਾਂ ਹੈਗੇ ਨਹੀਂ ਬਾਦੂ ਓ ਥੋੜੀ ਫੱਟੀ ਤਾਂ ਪਈ ਹੈਗੀ ਲੈ ਲੈਣੀ ਇੱਕ ਉਹ ਨਹੀਂ ਨਹੀਂ ਮੇਰੇ ਕੋਲੇ ਬਾਦੂ ਨਹੀਂ ਹੈ ਮੈਂ ਕਰੋਨਾ ਸਮਾਰੂਗਾ ਪਟ ਪਟ ਸਮਾਰੂਗਾ ਇੱਕ ਅੱਧੀ ਤਾਂ ਲੈ ਲੈਨੇ ਆ ਨਹੀਂ ਨਹੀਂ ਕਰੋ ਭਾਈ ਤੁਸੀਂ ਇਹਦਾ ਕਰ ਦੋ ਕੋਈ ਨਹੀਂ ਦੇਖਾਂਗੇ ਜੇ ਬਾਬਾ ਜਾਂ ਸੁੱਖ ਰੱਖ ਕੇ ਗੱਡੀ ਵੀ ਲੈ ਰਹੇ ਆ ਕਿਉਂ ਓਏ ਗੁਰਪ੍ਰੀਤ ਪਾਹ ਇੰਨੇ ਤੇ ਜਾਵਾਂਗੇ ਅਪ ਸੂਟ ਲੈਣ ਮੀਆਂ ਸਾਰੀਆਂ ਸਹਲੀਆਂ ਇੰਨੇ ਤੋਂ ਸੂਟ ਲੈ ਕੇ ਜਾਂਦੀਆਂ ਨੇ ਫਿਰ ਮੇਰੇ ਕੋਲ ਹੋਸਟਲ ਤੇ ਆ ਤੋ ਸਾਲ ਬਾਅਦ ਆਏ ਆ ਅੱਜ ਨਾ ਮੈਨੂੰ ਰੋਕਿਓ ਅੱਜ ਤਾਂ ਮੈਂ ਸ਼ਾਪਿੰਗ ਕਰਕੇ ਜਾਊਂਗੀ ਓਏ ਆਪਾਂ ਇੱਧਰ ਕਿਸੇ ਦੁਕਾਨ ਚ ਦੇਖਦੇ ਆਂ ਇਹ ਤਾਂ ਬਹੁਤ ਵੱਡੀ ਦੁਕਾਨ ਆ ਓਹੋ ਨਹੀਂ ਜਾ ਤਾਂ ਬਿਲ ਬਣਾਉਂਦੀ ਥੋੜਾ ਤੁਸੀਂ ਆ ਜਾਓ ਆਦੋ ਬਸ ਸੂਟ ਵਧੀਆ ਹੋਵੇ ਇੱਕ ਤਾਂ ਘਰੇ ਪਾਉਣ ਨਾਲ ਦਿਖਾ ਦੂ ਇੱਕ ਬਾਹਰ ਆਉਣ ਜਾਣ ਨਾਲ ਦਿਖਾ ਦੂ ਹਾਂਜੀ ਅੱਛਾ ਜੀ ਇਹ ਦੇਖੋ ਇਸ ਲਈ ਵੈਰੀਟੀ ਚੱਲੂਗੀ ਇਹ 4500 ਰੁਪਏ ਦਾ ਕਿੰਨੇ ਦਾ ਜੀ 4500 ਰੁਪਏ ਦਾ ਤੁਸੀਂ ਐਂ ਕਰਵਾਓ ਇਧਰ ਤਾਂ ਰੇਂਜ ਬੜੀ ਜ਼ਿਆਦੇ ਆ ਤੁਸੀਂ 11500 ਤੱਕ ਦਿਖਾ ਦਿਓ ਸਾਨੂੰ ਹਾਂ ਵੀ ਸੁਣਾ ਯਾਨੀ ਮੰਗ ਲਈ ਸੁਣਾ ਇਹ 1550 ਰੁਪਏ ਦਾ ਪੱਕੀ ਕੋਈ ਥੋੜਾ ਜਿਹਾ ਮਾੜਾ ਡਿਸਕਾਊਂਟ ਹੋਈ ਤੁਹਾਡੇ ਵਾਸਤੇ ਅੱਛਾ ਜੀ ਠੀਕ ਕਰਾ ਲੀਨੀ ਇੱਕ ਹਾਂ ਇਹ ਕਰ ਦੋ ਜੀ ਇੱਕ ਇੱਕ ਅੰਕਲ ਘਰੇ ਪੋਣਾ ਦਿਖਾ ਦਿਓ ਕੋਈ 5 ਕੁ 100 ਤੱਕ ਰੇਂਜ ਚ ਅੱਛਾ ਸੋਨਾ ਨਾ ਸੁਟਾਓ ਇਹ ਠੀਕ ਆ ਨੇ ਹਾਂ ਬਸ ਇਹ ਕੇ ਕਰਾ ਲੀਏ ਆਪਾਂ ਇਹ ਕਰ ਦੇ ਦੀ ਲੈਸਤਾ ਹੋ ਜੂਗਾ ਜੀ ਥੋੜਾ ਮੋਟਾ ਆਈ ਹਾ ਡਿਸਕਾਊਂਟ ਕਰਕੇ ਦਵਾਗੇ ਹੋਰ ਤਾਂ ਨਹੀਂ ਲੈਣਾ ਕੋਈ ਨਾ ਨਾ ਬਸ ਬਹੁਤ ਥੋੜਾ ਕੁਆਉਂਟੀਟੀ ਚਾਹੀਦੀ ਆ ਬਮ ਲਾਈਵ ਮਨਤਾ ਦੇ ਬਲੇ 2000 ਲੈਸ ਕਰਕੇ ਤੁਹਾਨੂੰ 1500 ਰੁਪਏ 1500 ਤਾਂ ਬਹੁਤ ਹੈ 1300 ਰੁਪਏ ਠੀਕ ਹੈ ਦੋ ਛੁੱਟਾਂ ਦਾ ਵੀਰੇ ਇੰਨੀ ਕਮਾਈ ਕਿੱਥੇ ਆਇਆ ਅਜਲ ਤੁਸੀਂ ਐਂ ਕਰੋ 1500 ਦੇ ਦਿਓ ਬਸ 1500 ਤਾਂ ਠੀਕ ਹੈ ਨਹੀਂ ਨਹੀਂ 50 ਘੱਟ ਦੇ ਦਿਓ ਬਸ ਇਤੋਂ ਬਾਦ ਕੋਈ ਗੱਲ ਨਹੀਂ ਵੀਰੇ ਇੱਥੇ ਆਉਣੇ ਆ ਸਾਰੇ ਅਸੀਂ ਤੁਸੀਂ 1500 ਲੈ ਲਓ ਆ ਲੋ ਚੰਗਾ ਜੀ ਚੱਲ ਆਪਾਂ ਕੁਝ ਖਾਈਏ ਨਾ ਮੈਂ ਕਿੱਥੇ ਖਾਦਾ ਕੋ ਬਾਅਦ ਚ ਲਾਉਂਦਾ ਨੇ ਕਿ ਲੋਟੀ ਸ਼ਰ ਲੈ ਲਈ ਕੋਈ ਰਾਤ ਨੂੰ ਪਾਉਣੀ ਹੈ ਨਹੀਂ ਖਰਾਬ ਹੋਊਗਾ ਪਨਾ ਚਲ ਚਾ ਲੈ ਲੇ ਹਾਂ ਜੀ ਅਰੇ ਲੇਡੀ ਕਿ ਜੈਂਸ ਲੇਡਿਸ ਲੈਣੀ ਹੈ ਦਿਖਾ ਦਿੰਦਾ ਵੀਰੇ ਇੱਕ ਵਧੀਆ ਜੀ ਲੋਰਟੀ ਸ਼ਰਟ ਦਿਖਾ ਦੇਉਂਗਾ ਇੱਕ ਕਿਉਂ ਦੋ ਦਿਖਾ ਦਿਓ ਵੀਰੇ ਬਾਰੀ ਬਾਰੀ ਨਹੀਂ ਗੇੜਾ ਵੱਜਦਾ ਲੈ ਚੈੱਕ ਕਰੋ ਐਨਐਸ ਦੀ ਲੋਰ ਹੈ ਵਧੀਆ ਖਰਾਬ ਨਹੀਂ ਹੋਊਗੀ ਵੀਰੇ हां बढ़िया लग रही है। रे ले ले बस इक हां इक का कर लेनेया। मैं देखो। ਆ ਲੈ ਵੀਰੇ ਰੈੱਡ ਦੇਖੀ। ਕੀ ਰੇਂਜ ਆ ਵੀਰੇ ਲੋਰ ਦੀ इक। 1000 ਰੁਪਏ ਆ ਦੇਨੇ ਦੋ ਵੀਰੇ। 1000 ਰੁਪਏ ਦਿਆਂ? ਦੋ। ਠੀਕ ਕਰ ਦੋ ਵੀਰੇ। ਕਾ ਕਰਾਨੀ ਬਸ। ਟੀ-ਸ਼ਰਟ ਦਿਖਾ ਦੋ ਵੀਰੇ ਦੋ। ਹਲੋ ਵੀਰੇ ਟੀ-ਸ਼ਰਟ। ਆਹ ਰਾਂ ਕੇ ਸੋਣਾ ਹਣੀ। ਇਹ ਖਰਾਬ ਤਾਂ ਨਹੀਂ ਹੁੰਦੀ ਵੀਰੇ? ਨਹੀਂ ਨਹੀਂ ਵੀਰੇ ਗਾਰੰਟੀ ਆ ਪੂਰੀ। ਬਸ ਇੱਕ ਬਲੈਕ T-shirt ਲੈ ਲੈਨੇ ਪ੍ਰਪੇਰ ਇਹਦੀ ਕੀ ਰਿਆ ਜਾ ਵੀਰੇ T-shirt ਦੀ ਇਹ 350 ਸਿੱਕਿਆ ਬਾਈ 350 ਦੇ 2 ਇੱਕ ਹਾਂਜੀ ਅੱਛਾ 700 ਦੇ 2 ਸ਼ੁਰੂ ਕਰ ਦੋ ਵੀਰੇ ਬੱਸ ਥੋੜਾ ਇੱਕ ਨਾ ਇੰਨਾ ਹਸਤੇ ਦਿਖਾ ਦੋ ਲੋ ਦੇਖ ਲਓ ਵੀਰੇ ਮੈਂ ਨਹੀਂ ਲੈਣੀ ਮੇਰੇ ਕੋਲ ਤਾਂ ਹੈਗੇ ਨਹੀਂ ਵਾਧੂ ਓਹ ਥੋੜੀ ਫੱਟੀ ਤਾਂ ਪਈ ਹੈਗੀ ਲੈ ਲੈਨੇ ਇੱਕ ਉਹ ਨਹੀਂ ਨਹੀਂ ਮੇਰੇ ਕੋਲ ਵਾਧੂ ਨਹੀਂ ਮੈਂ ਕਰੋਨਾ ਸਮਾਰੂ ਪੈਂਟ ਕੁੱਟ ਸਮਾਰੂਗਾ ਇੱਕ ਅੱਧੀ ਤਾਂ ਲੈ ਲੈਨੇ ਆ ਨਹੀਂ ਨਹੀਂ ਕਰੋ ਭਾਈ ਤੁਸੀਂ ਇਹਦਾ ਕਰ ਦੋ ਤੁਸੀਂ ਵੀ ਨਾ ਲੈ ਲੈਂਦੇ ਇੱਕ ਕੀ ਹੋ ਜਾਂਦਾ ਉਹ ਨਹੀਂ ਨਹੀਂ ਵਾਧੂ ਆ ਮੇਰੇ ਕੋਲ ਕਿੰਨੇ ਪੈਸੇ ਹੋ ਗਏ ਵੀਰੇ ਮੇਰੇ ਇਹਨਾਂ ਦਾ 1750 ਹੋ ਗਿਆ 1750 ਤਾਂ ਯਾਰ ਬਹੁਤ ਬਣਦਾ 1750 1600 ਦੇ ਦੂ 1000 ਰੁਪਇਆ ਠੀਕ ਆ ਵੀਰੇ ਯਾਰ 1000 ਠੀਕ ਇਹ ਯਾਰ ਕਿਹੜਾ ਸੇਲ ਲੱਗੀ ਐ ਇੰਨੇ ਥੋੜੇ ਪ੍ਰੋਪਰਟੀ ਹੁੰਦੇ ਨੇ ਨਾ ਚੱਲ ਤੁਸੀਂ ਐ ਕਰੋ 1300 ਦੇ ਦੋ ਫਿਰ 1300 ਦੇ ਦੋ ਤੁਸੀਂ 1500 ਦੇ ਦੋ ਠੀਕ ਆ ਨਹੀਂ ਅਸੀਂ 1300 ਹੀ ਦੇਵਾਂਗੇ ਵੀਰੇ ਤੁਸੀਂ ਲੈ ਲਓ ਤੇ ਜਾਂ ਸਰ ਟਾਂਕੋ ਹਲੋ ਜੀ ਸਾਰਾ ਮੋਰ ਦੇ

ਬਾਈ ਦੀ ਜੁੱਤੀ ਸਾਰੇ ਟੁੱਟੀ ਪਈ ਆ। ਮੇਰੇ ਬੰਦਾ ਦਾ ਮਜਬੂਰੀਆਂ ਚੱਲ ਲਾਣਾ। ਉਹ ਦੇਖੋ ਨਾ ਵਿਚਾਰਾ ਇਧਰੋਂ ਆਪਣੀ ਦੁਕਾਨ ਤੋਂ ਨਾਲ ਵਾਲੀ ਤੋਂ ਵੀ ਸ਼ੋਪਿੰਗ ਕਰ ਆ ਗਿਆ ਤੇ ਉਰੋਂ ਵੀ ਆਪਣਾ 17-1800 ਦਾ ਸਾਮਾਨ ਲੈ ਗਿਆ। ਬੰਦਾ ਆਪ ਗਰੀਬੀ ਘੱਟ ਲੂ ਪਰ ਜਨਾਨੀ ਨੂੰ ਨਹੀਂ ਕੱਟਣ ਦਿੰਦਾ। ਕੀ ਤਾਂ ਗੱਲ ਹੈ ਬਈ। ਬੰਦਾ ਆਪ ਗਰੀਬੀ ਕੱਟ ਲੈਂਦਾ ਪਰ ਜਨਾਨੀ ਨੂੰ ਨਹੀਂ ਕੱਟਣ ਦਿੰਦਾ। ਹਾਂ। ਚੱਲ ਆਪਾਂ ਕੀ ਆ। ਸਾਨੂੰ ਦੇ ਮਜਬੂਰੀ ਹੁੰਦੀ ਆ ਬੰਦਿਆਂ ਦੀ। ਹਾਂ ਦਖਾ ਦਿਓ ਸੈਂਡਲ ਲੈਣੇ ਕਿ ਜੁੱਤੀ ਸੈਂਡਲ ਦਿਖਾ ਦਿਓ ਸੈਂਡਲ ਦਿਖਾ ਦਿਓ ਠੀਕ ਹੈ ਦਿਖਾ ਦਿਓ ਲੇਡੀਜ਼ ਹਾਂਜੀ ਹਾਂਜੀ ਅਰੇ ਮੈਨੂੰ ਇਧਰ ਤੂੰ ਆ ਜਾ ਤੂੰ 2 ਮਿੰਟ ਦੇਖ ਨੇ ਮੈਂ ਆਇਆ ਵਾ ਠੀਕ ਹੈ ਠੀਕ ਹੈ ਜਲਦੀ ਆਤੀ ਬਸ ਆਇਆ ਤੋਂ ਜਿਆਦਾ ਸੌਂਗ ਰਹੇਗਾ ਜੇਬ ਚ ਚੱਲ ਪਹਿਲਾਂ ਮੈਂ ਜੁੱਤੀ ਇਕਠਾਵਾ ਕਿਸੇ ਤੋਂ ਪੇਟੀਐਮ ਕਰਾਉਂਗਾ ਇਹ ਦੇ ਅਾ ਯਾਰ ਜੁੱਤੀ ਜੀ ਇਕਠਾਉਣੇ ਦੀ 60 ਕਿੰਨੇ ਪੈਲੇ ਕਰਨਗੇ ਭਾਈ ਦੋ ਵੀ ਆ ਗਿਆ ਵੀਰੇ ਨਮੀ ਲੈ ਲਾਉਂਗੇ ਸੀ ਉਹ ਯਾਰ ਨਮੀ ਜੋ ਕੇ ਪੈਸੇ ਨਹੀਂ ਹੈਗੇ ਤੂੰ ਇਹ ਦੱਸ ਕਿੰਨੇ ਪੈਸੇ ਲੱਗਣਗੇ ਇਹਨਾਂ ਦਾ ਲੱਗੂ ਵੀਰੇ 150 ਰੁਪਏ ਉਹ ਯਾਰ 50 ਭਾਕੇ ਦਾ ਮੈਂ 200 ਦੀ ਜੁੱਤੀ ਉਹ ਲੈ ਲਵਾਂ ਉਹਨੂੰ 1 ਗੱਠ 100 ਰੁਪਏ ਦੇ ਲਈ 130 ਦੇ ਦੇ ਵੀਰੇ ਜਿੱਤੇ 100 ਰੁਪਏ ਲਈ ਲਿਆਰ ਕਰ ਆ ਪਾਵਾਂ ਤੇਰੀ ਜੱਪਾ ਹਾਂ ਜੀ ਜੱਪਾ ਠੀਕ ਹੈ ਮੈਂ ਕਰਦੀ ਹਾਂ ਹਾਂ ਜੀ ਹਾਂ ਜੀ ਠੀਕ ਹੈ ਇਹ ਕਰ ਦਿਓ ਹਾਂ ਜੀ ਕਿੰਨੇ ਦੀ ਵੀਰੇ ਮਾਰ ਗਿਆ 1240 ਜੀ ਬਾਕੀ ਤੁਹਾਨੂੰ ਲੈਸ ਕਰਕੇ 800 ਹੀ ਪੈ ਜਾਈਗੀ ਇਹ ਓਕੇ 800 ਦੀ ਤੁਹਾਨੂੰ ਠੀਕ ਐ ਇੱਕ ਮਿੰਟ ਮੇਰੇ ਹਸਬੰਦ ਆਉਂਦੇ ਉਹ ਪੇ ਕਰ ਦੇਣਗੇ ਪਤਾ ਨਹੀਂ ਕਿੱਥੇ ਰਹਿ ਗਏ ਤੁਸੀਂ ਇੱਕ ਮਿੰਟ ਇਹਨਾਂ ਨੂੰ ਐਂ ਰੱਖਿਓ ਮੈਂ ਉਹਨਾਂ ਨੂੰ ਬੁਲਾ ਕੇ ਲਿਆਉਣੀ ਐ ਠੀਕ ਐ ਓ ਯਾਰ ਤੂੰ ਮੈਨੂੰ 1000 ਰੁਪਏ ਪੇਟੀ ਮ ਕਰ ਮੇਰਾ ਤਾਂ ਔਖਾ ਹੋ ਗਿਆ ਕੰਮ ਉਤਰੀ ਭਾਬੀ ਨੂੰ ਸ਼ਾਪਿੰਗ ਕਰਾਉਣਾ ਇਹਦੀ ਸਾਲ ਤਾਂ ਹੋ ਗਿਆ ਉਹਨੂੰ ਕੱਪੜੇ ਦਵਾਈ ਨਹੀਂ ਮੇਰੇ ਤਾਂ ਪੈਸੇ ਜਿੰਨੇ ਆ ਗਏ ਤੇ ਸਾਰੇ ਲੱਗ ਗਏ ਹਾਂ ਹਮਦ ਨੂੰ ਅਗਲੀ ਕਰਾ ਚ ਮੋੜ ਦੂੰ ਵਾ ਤੂੰ ਹਾਂ ਮੈਨੂੰ ਪੇਟੀ ਮੇ ਕਰਦੇ ਸੀ ਨੰਬਰ ਤੇ ਘਰ ਪਾਈ ਬਣ ਕੇ ਮੜਿਆ ਵਾ ਠੀਕ ਆ ਵੀਰੇ ਥੈਂਕ ਯੂ

ਕੁਝ ਕਿੱਥੇ ਚਲੇ ਗਈ ਸੀ ਉਹ ਮੈਂ ਬੋਸਮ ਆ ਗਿਆ ਦੀ ਟਾਈਮ ਲੱਗ ਗਿਆ ਥੋੜਾ ਜਿਹਾ ਉੱਥੇ ਜਿਆਦਾ ਰਸਤੀ ਅੱਛਾ ਜੁੱਤੀ ਤੂੰ ਲੈ ਲਈ ਹਾਂਜੀ ਲੈ ਲਈ ਚਲ ਤੂੰ ਖੜ ਮੈਂ ਪੈਸੇ ਦੇ ਕੇ ਆਇਆ ਨਹੀਂ ਨਹੀਂ ਪੈਸੇ ਮੈਂ ਦੇ ਦੇ ਪੈਸੇ ਤਾਂ ਦੇ ਦੇ ਹੂੰ ਤੇਰੇ ਕੋਲ ਕਿੱਥੋਂ ਆ ਗਏ ਓਹੋ ਜਿੱਥੋਂ ਮਰਜੀ ਆ ਗਏ ਮੈਂ ਲੈ ਲਈ ਨਾ ਚਲੋ ਚੱਲਦੇ ਆਪਾਂ ਚਲ ਇੱਕ ਮਿੰਟ ਪਹਿਲਾਂ ਦੇਖ ਤਲੂ ਮੇਰੇ ਜੁੱਤੀ ਤੁਹਾਨੂੰ ਕਿਵੇਂ ਲੱਗੀ 5.5 ਤੇ ਇਹ ਤਾਂ ਜੈਂਟਸ ਜੁੱਤੀ ਆ ਤਾਂ ਜੈਂਟਸ ਜੁੱਤੀ ਕੀ ਕਰਨੀਆਂ ਜੈਂਸੀ ਆ ਤੁਹਾਡੇ ਵਾਸਤੇ ਆ ਤੁਹਾਨੂੰ ਕੀ ਲੱਗਿਆ ਮੈਨੂੰ ਕੁਝ ਪਤਨ ਲੱਗਦਾ ਵਾਸ਼ਰੂਮ ਦੇ ਬਾਹਰ ਇੱਕ ਮੋਚੀ ਕੋਲ ਆਪਦੇ ਬੂਟ ਗੰਢਾਉਣ ਗਏ ਸੀ ਮੈਂ ਸਾਰਾ ਕੁਝ ਸੁਣ ਲਿਆ ਉੱਥੇ ਆਪਦੇ ਦੋਸਤ ਨੂੰ ਫੋਨ ਲਾ ਕੇ ਕਹਿ ਰਹੇ ਸੀ ਕਿ ਮੇਰੇ ਕੋਲ ਇੱਕ ਵੀ ਪੈਸਾ ਨਹੀਂ ਹੈਗਾ ਹੈ ਜੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਮੈਨੂੰ ਐਨੀ ਏਡੀ ਵੱਡੀ ਸ਼ਾਪਸ ਲੈ ਕੇ ਵੜ ਗਈ ਕੀ ਲੋੜ ਸੀ ਜੇ ਤੁਹਾਡੇ ਤੇ ਮਾੜਾ ਟਾਈਮ ਹੈਗਾ ਨਾ ਇਸ ਟਾਈਮ ਤਾਂ ਮੈਨੂੰ ਮਾੜੇ ਟਾਈਮ ਚ ਚੰਗੀ ਲੱਗਦੀ ਹੈ ਮੇਰੇ ਤੇ ਚੰਗੀਆਂ ਲੱਗਦੀਆਂ ਮਹਿੰਗੀਆਂ ਚੀਜ਼ਾਂ ਓ ਯਾਰਾ ਮਨਿੰਦਰ ਮੇਰੇ ਤਾਂ ਹਾਲਾਤ ਯਾਰ ਐ ਈ ਮੇਰਾ ਵੀ ਫਰਜ ਬਣਦਾ ਯਾਰ ਤੇਰੇ ਨਾਲ ਵਿਆਹ ਕਰਾਇਆ ਤੈਨੂੰ ਕੁਛ ਨਾ ਕੁਛ ਦਵਾਵਾ ਇੱਕ ਸਾਲ ਹੋ ਗਿਆ ਤੈਨੂੰ ਸ਼ਾਪਿੰਗ ਕਰਾਈ ਨਹੀਂ ਵਿਆਹ ਤਾਂ ਫਿਰ ਤੁਹਾਡੇ ਨਾਲ ਮੈਂ ਵੀ ਕਰਾਇਆ ਜੇ ਤੁਹਾਡੇ ਮਾੜੇ ਹਾਲਾਤ ਹਨ ਫਿਰ ਮੇਰੇ ਵੀ ਮਾੜੇ ਹਾਲਾਤ ਹੀ ਚੰਗੇ ਲੱਗਣਗੇ ਤੁਸੀਂ ਘਰੇ ਮੈਨੂੰ ਇੱਕ ਵਾਰੀ ਕਹਿ ਦਿੰਦੇ ਵੀ ਮਨਿੰਦਰ ਮੇਰੇ ਕੋਲ ਹੁਣ ਪੈਸੇ ਨਹੀਂ ਹੈਗੇ ਆਪਾਂ ਅਗਲੇ ਮਹੀਨੇ ਸ਼ਾਪਿੰਗ ਕਰਾਂਗੇ ਤਾਂ ਪਾ ਅਗਲੇ ਮਹੀਨੇ ਕਰ ਲੈਂਦੇ ਬਸ ਇੱਕ ਮਹੀਨੇ ਮਰਨ ਲੱਗੀ ਸੀ ਸ਼ਾਪਿੰਗ ਬਿਨਾ ਹੁਣ ਵੀ ਥੋੜੇ ਜੇਬ ਚ ਇੱਕ ਵੀ ਰੁਪਿਆ ਨਹੀਂ ਸੀ ਤਾਂ ਵੀ ਲੈ ਕੇ ਮੈਨੂੰ ਦੁਕਾਨ ਚ ਵੜ ਗਈ ਜੁੱਤੀ ਵਾਲੇ ਚ ਤੁਸੀਂ ਮੈਨੂੰ ਇੱਕ ਵਾਰੀ ਤਾਂ ਕਹਿੰਦੇ ਮੈਂ ਇੰਨੀ ਵੀ ਮਾੜੀ ਥੋੜੇ ਨਾਲ ਹੀ ਮੇਰੀ ਸਰਦਾਰੀ ਆ ਮੈਂ ਤਾਂ ਤੈਨੂੰ ਪਾਗਲ ਜੀ ਸਮਝਿਆ ਸੀ ਤੂੰ ਤਾਂ ਬੜੀਆਂ ਸਿਆਣੀਆਂ ਗੱਲਾਂ ਕਰਦੀਆਂ ਚਲ ਚਲ ਅੱਜ ਕੁਝ ਖਾ ਕੇ ਆਨੇ ਵੈਸੇ ਮੀਂਹ ਦਾ ਮੌਸਮ ਬਹੁਤ ਸੋਹਣਾ ਜਿਹਾ ਚਲ ਕੱਲ ਪੈਸੇ ਮੈਂ ਦਿੰਦੀ ਚਲ ਠੀਕ ਹੈ ਹੈਗੇ ਵੀ ਨੇ ਤੇਰੇ ਕੋਲੇ ਹਾਂ ਹਾਂਜੀ ਕਿਵੇਂ ਲੱਗੀ ਵੀਡੀਓ ਉਮੀਦ ਕਰਦਾ ਵਧੀਆ ਲੱਗੀ ਹੋਊਗੀ ਇਹ ਵੀਡੀਓ ਦੇ ਵਿੱਚ ਆਪਣਾ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਇੱਕ ਕਿਵੇਂ ਗਰੀਬ ਬੰਦਾ ਆਪਣੀਆਂ ਖੁਸ਼ੀਆਂ ਮਾਰ ਕੇ ਆਪਣੇ ਘਰ ਵਾਲੀ ਦੇ ਸਾਰੇ ਸ਼ੌਂਕ ਪੂਰਾ ਕਰਦਾ ਜੇ ਵਧੀਆ ਲੱਗੀ ਵੀਡੀਓ ਤਾਂ ਇਹਨੂੰ ਸ਼ੇਅਰ ਕਰਿਓ ਕਮੈਂਟ ਕਰਕੇ ਵੱਧ ਤੋਂ ਵੱਧ ਦੱਸਿਓ ਸਾਡੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube ਸਾਡੇ ਚੈਨਲ ਨੂੰ ਪਟਿਆਲਾ ਪਿਕਚਰ ਨੂੰ ਵੀ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਇੱਕ ਹੋਰ ਘੈਂਟ ਨਿਊ ਵੀਡੀਓ ਦੇ ਨਾਲ ਉਦੋਂ ਤੱਕ ਲਈ ਸਾਰਿਆਂ ਨੂੰ ਰੱਬ ਰਾਕਾ